ਪੀਰ ਬਾਬਾ ਲੱਖ ਦਾਤਾ ਜੀ ਖੂਹ ਵਾਲੀ ਸਰਕਾਰ ਜੀ ਦਾ ਸਲਾਨਾ ਮੇਲਾ 1 ਜੁਲਾਈ, ਮੰਗਲਵਾਰ ਦੇ ਦਿਨ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਮੇਲੇ ਦੀਆਂ ਰਸਮਾਂ 30 ਜੂਨ, ਸੋਮਵਾਰ ਨੂੰ ਮਹਿੰਦੀ ਡੋਰੀ ਦੀ ਰਸਮ ਨਾਲ ਸ਼ੁਰੂ ਹੋਈਆਂ, ਜਿਸ ਵਿੱਚ ਸੰਗਤਾਂ ਨੇ ਭਰਪੂਰ ਸ਼ਮੂਲੀਅਤ ਕਰਕੇ ਆਪਣੀ ਆਸਥਾ ਨੂੰ ਦਰਸਾਇਆ। ਸਾਈ ਬੱਲੂ ਸ਼ਾਹ ਕਾਦਰੀ ਜੀ ਨੇ ਦੱਸਿਆ ਕਿ ਮੇਲੇ ਦੀ ਤਿਆਰੀ ਲਗਭਗ ਡੇਢ ਮਹੀਨਾ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਤਾਂ ਜੋ ਹਰ ਵਿਵਸਥਾ ਚੰਗੀ ਤਰ੍ਹਾਂ ਹੋ ਸਕੇ। ਉਹਨਾਂ ਨੇ ਕਿਹਾ ਕਿ 1 ਜੁਲਾਈ ਦੀ ਰਾਤ ਨੂੰ ਮਸ਼ਹੂਰ ਕਵਾਲ ਪਾਰਟੀਆਂ ਵੱਲੋਂ ਰੂਹਾਨੀ ਮਹਿਫਿਲ ਸਜਾਈ ਗਈ, ਜਿਸ ਵਿੱਚ ਵਿਸ਼ਾਲ ਕਾਦਰੀ ਸੈਂਡੀ ਪਾਰਟੀ ਅਤੇ ਹੋਰ ਕਈ ਮਸ਼ਹੂਰ ਕਵਾਲ ਪਾਰਟੀਆਂ ਵੱਲੋਂ ਪੀਰਾਂ ਦੇ ਗੁਣਗਾਨ ਕੀਤੇ ਗਏ। ਸਾਈ ਬੱਲੂ ਸ਼ਾਹ ਕਾਦਰੀ ਜੀ ਨੇ ਸੰਗਤਾਂ ਨੂੰ ਬੜੀ ਗਿਣਤੀ ਵਿੱਚ ਹਾਜ਼ਰੀ ਭਰਨ ਦੀ ਅਪੀਲ ਕਰਦਿਆਂ ਨੌਜਵਾਨ ਪੀੜ੍ਹੀ ਨੂੰ ਗੁਰੂ ਦੇ ਲੜ ਲੱਗਣ ਦਾ ਸੰਦੇਸ਼ ਵੀ ਦਿੱਤਾ। ਮੇਲੇ ਦੌਰਾਨ ਧਾਰਮਿਕ ਭਾਵਨਾ, ਭਾਈਚਾਰਾ ਅਤੇ ਸ਼ਾਂਤੀ ਦਾ ਸੁਨੇਹਾ ਦਿੱਤਾ ਗਿਆ।
ਕਰਤਾਰ ਦੀ ਮਹਿੰਦੀ ਜਿਹਨੂੰ ਲੱਗ ਜਾਵੇ ਨਾ ਲਹਿੰਦੀ।
ਚਾਹੀਦਾ।
ਵੀਡੀਓ ਬਣਾ ਲਾ।
ਬਾਬਾ ਜੀ, ਅੱਗੇ ਬੰਦਾ
ਉਹ ਮੈਂ ਤੇ ਆਇਆ ਤੇ ਉਹ ਪੱਟੀ ਕਰਾਉਣ ਗਈ ਸੀ। ਹਾਂ, ਉਹ ਫਿਰ ਮੈਂ ਤਾਂ ਹੁਣ ਵੀ ਹੋ ਗਿਆ।
ਉਸ ਦਿਨ ਹੋਣੇ ਆਏ ਸੀ ਤੁਸੀਂ ਉਸ ਦਿਨ?
ਹਾਂਜੀ, ਮੇਰਾ ਨਾਮ ਸਾਈਂ ਬੱਲੂ ਸ਼ਾਹ ਜੀ ਕਾਦਰੀ। ਸਾਲਾਨਾ ਮੇਲਾ ਚੱਲਦਾ ਆ ਰਿਹਾ, ਖੂਹ ਵਾਲੀ ਸਰਕਾਰ ਹੈ ਆਪਣੀ। ਆਪਣੇ ਪੀਰ ਬਜ਼ੁਰਗ ਪੁਰਾਣੇ ਹੀ ਜਿਹੜੇ ਸਮੇਂ ਤੋਂ ਮੇਲਾ ਮਨਾਉਂਦੇ ਆ ਰਹੇ ਸੀ। ਹੁਣ ਉਹਨਾਂ ਨੇ ਜਿਹੜੀ ਸੇਵਾ ਆ ਉਹ ਸਾਨੂੰ ਲਾਈ ਆ ਤੇ ਅਸੀਂ ਹਰ ਸਾਲ ਇਹਨਾਂ ਦੇ ਮੇਲੇ 'ਚ ਸੰਗਤਾਂ ਨੂੰ ਸੱਦੀਦਾ ਤੇ ਲੰਗਰ ਭੰਡਾਰਾ ਚਲਾਈਦਾ।
ਕਿੰਨੇ ਸਾਲ ਹੋ ਗਏ ਨੇ ਮੇਲਾ ਕਰਦੇ?
ਇਹ ਸਾਲਾਨਾ ਮੇਲਾ ਹੀ ਹੋ ਰਿਹਾ ਵਾ। ਇਹ 2000 ਘੱਟੋ ਘੱਟ 30 35 ਸਾਲ ਹੋ ਗਏ, 40 ਸਾਲ ਇਹ ਮੇਲੇ ਨੂੰ।
ਤੇ ਬਾਬਾ ਜੀ, ਇਸ ਜਗ੍ਹਾ ਦਾ ਇਤਿਹਾਸ ਕੀ ਹੈ? ਇਤਿਹਾਸ?
ਇਸ ਜਗ੍ਹਾ ਦਾ ਇਤਿਹਾਸ ਇਹੋ ਵੀ ਇਹ ਬਹੁਤ ਪੁਰਾਣੀ ਜਗ੍ਹਾ ਵਾ ਤੇ ਇਸ ਜਗ੍ਹਾ ਤੇ ਸਾਰੇ ਹਰ ਸਾਲ ਮੇਲੇ ਤੇ ਆਉਂਦੇ, ਸਾਲਾਨਾ ਮੇਲਾ ਕਰਾਈਦਾ ਵਾ। ਹਰ ਜਗ੍ਹਾ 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 ਤੋਂ ਆਉਂਦੇ ਆਪਣੇ ਇੱਥੇ ਸਲਾਮ ਕਰਨ, ਮੱਥਾ ਟੇਕਣ ਆਉਂਦੇ, ਆਪਣੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ।
ਕਿੰਨੇ ਦਿਨ ਪਹਿਲਾਂ ਮੇਲੇ ਦੀ ਤਿਆਰੀ ਸਟਾਰਟ?
ਇਹ ਮੇਲੇ ਦੀ ਤਿਆਰੀ ਤੇ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਹਾਂਜੀ।
ਤੇ ਜਿਹੜਾ ਕੱਲ ਰਾਤ ਦੀ ਮਹਿਫਲ ਹੈ, ਉਹਦੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਉਹਦੇ 'ਚ ਆਪਣੇ ਕਵਾਲ ਪਾਰਟੀ ਆ ਰਹੀ ਆ, ਅੱਬਲ ਕਵਾਲ ਆਪਣੇ ਆ ਰਹੇ, ਹੋਰ ਆਪਣੀਆਂ ਦੋ ਤਿੰਨ ਪਾਰਟੀਆਂ ਆ ਰਹੀਆਂ, ਵਿਸ਼ਾਲ ਕਾਦਰੀ ਪਾਰਟੀ ਆ ਰਹੀ ਹੈ, ਹੋਰ ਆਪਣੇ ਮੁੰਡੇ ਸੈਂਡੀ ਆ ਰਿਹਾ ਇੱਕ, ਉਹਨਾਂ ਨੇ ਵੀ ਪ੍ਰੋਗਰਾਮ ਕਰਨਾ ਆ ਕੇ। ਮੈਂ ਕਿ ਆਪਣੀਆਂ ਚਾਰ ਪੰਜ ਪਾਰਟੀਆਂ ਜਿਹੜੀਆਂ ਆਪਣੀ ਰਾਤ ਨੂੰ ਅੱਜ ਦੀ ਆਪਣੀ ਹੈਗੀ ਆ ਵੀ ਸਰਕਾਰ ਦੀ ਅੱਜ ਮਹਿੰਦੀ ਰਸਮ ਹੈ ਆਪਣੀ, ਜਿਹੜੀ ਆਪਾਂ ਮਨਾ ਰਹੇ ਹਾਂ।
ਕੀ ਪ੍ਰੋਗਰਾਮ ਤੁਹਾਡੇ ਕੋਲ ਆ ਜਾ ਰਿਹਾ?
ਅੱਜ ਸੰਗਤਾਂ ਆ ਰਹੀਆਂ ਵਾ, ਹੁਣ ਲੰਗਰ ਭੰਡਾਰਾ।
ਸੰਗਤਾਂ ਤੁਹਾਡੀ ਦਰਬਾਰ ਤੇ ਪਹੁੰਚ
ਸੰਗਤਾਂ ਆਪਣੀਆਂ ਬਹੁਤ ਬਹੁਤ ਦੂਰ ਤੋਂ ਆ ਰਹੀਆਂ, ਜਿਨ੍ਹਾਂ ਨੂੰ ਚਾਹਤ ਹੈ ਉਹ ਜਲੰਧਰ, ਲੁਧਿਆਣੇ, ਪੂਰੇ ਪੰਜਾਬ ਚ, ਅੰਮ੍ਰਿਤਸਰ ਤੋਂ ਪੂਰੀਆਂ ਆ ਰਹੀਆਂ ਹੁਣ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆਪਾਂ ਵੀ ਆਪਣਾ ਮਹਾਰਾਜ ਦਾ ਨਾਂ ਲਓ, ਕਿਉਂਕਿ ਇਹਦੇ 'ਚ ਹੀ ਬਲ ਹੈਗਾ ਵਾ, ਇਹਦੇ 'ਚ ਹੀ ਸਾਰੀ ਗੱਲਬਾਤ ਹੈ। ਮਹਾਰਾਜ ਦਾ ਨਾਂ ਲਓ, ਆਪਣੀ ਸੇਵਾ ਕਰੋ ਤੇ ਆਪਣਾ ਕੰਮ ਕਾਰ ਕਰੋ, ਵਧੀਆ ਜ਼ਿੰਦਗੀ ਸਫਲ ਹੋਏਗੀ।
ਨਾਮ ਰਮੇਸ਼ ਕਾਦਰੀ। ਇਹ ਜਿਹੜੀ ਜਗ੍ਹਾ ਆ, ਮਤਲਬ ਕਿ ਪਾਕਿਸਤਾਨ ਦੇ ਵੇਲੇ ਦੀ ਜਗ੍ਹਾ ਆ। ਪਹਿਲੇ ਸਾਡੇ ਬਜ਼ੁਰਗ ਜਿਹੜੇ ਕਿ ਇੱਥੇ ਸੇਵਾ ਕਰਦੇ ਸੀ। ਉਸ ਤੋਂ ਬਾਅਦ 'ਚ ਚਲੋ ਮਹਾਰਾਜ ਨੇ ਸਾਡੀ ਡਿਊਟੀ ਲਾਈ ਹੈ ਤੇ ਆਪਾਂ ਵੀ ਸੇਵਾ ਕਰਦੇ ਹਾਂ। ਤਰੀਕ ਰੱਖੀ ਹੈ ਤੇ ਇੱਕੋ ਹੀ ਤਰੀਕ ਹੁੰਦੀ ਹੈ ਸਾਡੀ 1 ਜੁਲਾਈ ਦੀ, ਦਿਨ ਵਾਰ ਇਹਦੇ ਵਿੱਚ ਕੁਛ ਨਹੀਂ ਹੈ। ਤੇ ਉਸ ਤੋਂ ਪਹਿਲਾਂ ਆਪਾਂ ਮਹਿੰਦੀ ਡੋਰੀ ਜਿਹੜੀ ਕਿ ਮਨਾਉਂਦੇ ਇੱਕ ਦਿਨ ਪਹਿਲਾਂ। ਤੇ ਹੁਣ ਕੱਲ੍ਹ ਮੇਲਾ ਤੇ ਕੱਲ੍ਹ ਉਹਦੇ ਵਿੱਚ ਕਵਾਲ ਹੈ, ਕਈ ਸਿੰਗਰ ਹੈ ਜਿਹੜੇ ਕਿ ਲੱਗਣਗੇ ਤੇ ਬਾਕੀ ਪੰਜਾਬ ਦੇ ਵਿੱਚੋਂ ਬਹੁਤ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਕਿ ਇੱਥੇ ਆਉਂਦੀਆਂ।
ਬਾਬਾ ਜੀ, ਇਸ ਤਰ੍ਹਾਂ ਤੋਂ ਤੁਹਾਨੂੰ ਉਪਰਾਲੇ ਕਰਕੇ ਤੁਹਾਨੂੰ ਕਿੰਨੀ ਖੁਸ਼ੀ ਦੀ ਮਨ ਦੇ ਵਿੱਚ?
ਬਹੁਤ ਜ਼ਿਆਦਾ ਹੁੰਦੀ, ਖੁਸ਼ੀ ਹੁੰਦੀ ਤਾਂ ਕਰੀਦਾ, ਹਰ ਸਾਲ ਕਰੀਦਾ। ਬਹੁਤ ਜ਼ਿਆਦਾ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਤੇ ਹਰ ਵਾਰ ਸੋਚੀਦਾ ਕਿ ਵੱਧ ਤੋਂ ਵੱਧ ਹੀ ਕਰੀਏ।
ਮੇਰਾ ਨਾਂ ਜੀ ਕਰਨ ਮੱਟੂ, ਵਿਧਾਨ ਸਭਾ ਕਮੇਟੀ ਮੈਂਬਰ, ਆਮ ਆਦਮੀ ਪਾਰਟੀ ਤੋਂ ਜੀ। ਬਚਪਨ ਤੋਂ ਹੀ ਇੱਥੇ ਆਪਾਂ ਸੇਵਾ ਕਰਦੇ ਆਨੇ ਜੀ। ਇਹ ਸਾਡੇ ਬਾਬਾ ਬੱਲੂ ਸ਼ਾਹ ਜੀ ਕਾਦਰੀ ਜੀ ਗੱਦੀ ਨਸ਼ੀਨ। ਹਰ ਸਾਲ ਦੀ ਤਰ੍ਹਾਂ ਇੱਥੇ ਬੜੀ ਧੂਮ-ਧਾਮ ਨਾਲ ਜੀ ਮੇਲਾ ਮਨਾਇਆ ਜਾਂਦਾ ਹੈ। ਸੰਗਤਾਂ ਸਾਰੇ ਪੰਜਾਬ ਤੋਂ ਇੱਥੇ ਆਉਂਦੀਆਂ ਜੀ।
ਬਾਬਾ ਜੀ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤੁਸੀਂ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਪੜ੍ਹੋ ਲਿਖੋ, ਸੰਘਰਸ਼ ਕਰੋ ਅਤੇ ਚੜ੍ਹਦੀ ਕਲਾ 'ਚ ਰਹੋ।
ਨਸ਼ਾ ਤੋਂ ਦੂਰ ਰਹੋ।
ਸੰਗਤਾਂ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਹਰ ਸਾਲ ਮੇਲੇ ਵਿੱਚ?
ਹਰ ਸਾਲ ਦੇ ਪੰਜਾਬ ਤੋਂ ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਉਹਨਾਂ ਦੀ ਮਰਿਆਦ ਪੂਰੀ ਹੁੰਦੀ ਆ।
ਤੇ ਕੋਈ ਖਾਸ ਪ੍ਰਬੰਧ ਕੀਤੇ ਜਾਂਦੇ ਨੇ ਲੰਗਰ ਭੰਡਾਰੇ ਤੁਹਾਡੇ ਵੱਲੋਂ?
ਖਾਸ ਪ੍ਰਬੰਧ ਤੁਹਾਡੇ ਸਾਹਮਣੇ ਹੀ ਆ, ਲੰਗਰ ਭੰਡਾਰਾ ਸਭ, ਜਲ ਪਾਣੀ ਸਾਰਾ ਸ਼ੁਰੂ ਆ। 3-4 ਦਿਨ ਚੱਲਦਾ ਰਹਿੰਦਾ ਜੀ ਲੰਗਰ ਪਾਣੀ ਇੱਥੇ ਜੀ।
ਸਨੇਹਾ ਕਾਦਰੀ ਤੋਂ ਬੜੇ ਹੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ।
ਅੱਜ ਦਾ ਕੀ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ?
ਅੱਜ ਦੀ ਮਹਿੰਦੀ ਰਸਮ ਚੱਲ ਰਹੀ ਹੈ। ਸਭ ਧੂਮਧਾਮ ਨਾਲ ਮਨਾ ਰਹੇ ਆ ਮਹਿੰਦੀ ਰਸਮ ਪੂਰੀ।
ਸੰਗਤ ਨੂੰ ਤੇ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਆਓ ਵਾਧਾ ਪਾਓ।
ਕਾਦਰੀ। ਔਰ ਇਹ ਮੈਂ ਜਦੋਂ ਦੀ ਮਤਲਬ ਕਿ ਇਹ ਮੇਰੀ ਸ਼ਾਦੀ ਹੋਈ ਆ, ਮੈਂ ਦੇਖਿਆ ਆ ਕਿ ਉਸ ਤੋਂ ਪਹਿਲੇ ਵੀ ਸਾਡੇ ਬਜ਼ੁਰਗ ਸੀ ਜਿਹੜੇ, ਉਹ ਵੀ ਇੱਥੇ ਧੂਮ ਧਾਮ ਨਾਲ ਹੀ ਮੇਲਾ ਮਨਾਉਂਦੇ ਸੀ ਅਤੇ ਹੁਣ ਸਾਡੀ ਬਸ ਵਾਰੀ ਆ ਗਈ ਆ ਅਤੇ ਅਸੀਂ ਵੀ ਆਪਣਾ ਡਿਊਟੀ ਦੇ ਰਹੇ ਹਾਂ ਔਰ ਹਰ ਸਾਲ ਮੇਲਾ ਮਨਾ ਰਹੇ ਹਾਂ। ਅੱਜ ਦੀ ਰਸਮ ਜਿਹੜੀ ਮਹਿੰਦੀ ਦੀ ਰਸਮ ਆ।
ਮੇਲੇ ਵਿੱਚ ਆ ਕੇ ਦਰਬਾਰ 'ਚ ਪਹੁੰਚ ਗਏ।
ਹਾਂਜੀ, ਬਹੁਤ ਖੁਸ਼ੀ ਹੁੰਦੀ ਆ, ਤਾਂ ਹੀ ਤੇ ਆਈ।